ਤੇ ਇੱਧਰ ਮਯੰਕ ਰੋਜ਼ 3 ਮਹੀਨੇ ਤੋਂ ਉਸਨੂੰ ਕਾਲ ਕਰਦਾ ਤੇ ਅੱਗੋਂ ਆਰੂਸ਼ੀ ਕਾਲ ਪਿਕ ਨਹੀਂ ਕਰ ਰਹੀ ਸੀ, ਨਾ ਮੈਸੇਜ ਆਉਂਦਾ ਸੀ। ਜਦ ਵੀ ਮਯੰਕ ਮੈਸੇਜ ਕਰਦਾ, ਆਰੂਸ਼ੀ ਹਮੇਸ਼ਾ ਕਹਿੰਦੀ ਸੀ, ਬਹੁਤ ਕੰਮ ਆ ਯਾਰ, ਮੈਂ ਰੁਕ ਕੇ ਗੱਲ ਕਰਦੀ ਹਾਂ, ਬਿਜ਼ੀ ਹਾਂ, ਵਿਹਲ ਨਹੀਂ ਮਿਲਦੀ ਕੰਮ ਤੋਂ ਯਾਰ। ਇਸ ਗੱਲ ਨੂੰ 3 ਮਹੀਨੇ ਹੋ ਚੁੱਕੇ ਸੀ, ਪਰ ਮਯੰਕ ਨੂੰ ਸਿਰਫ ਇਹੀ ਜਵਾਬ ਮਿਲਦਾ, ਬਹੁਤ ਕੰਮ ਆ, ਬਿਜ਼ੀ ਹਾਂ, ਬਾਅਦ 'ਚ ਗੱਲ ਕਰਦੀ ਹਾਂ। ਮਯੰਕ ਨੂੰ ਹੁਣ ਫੀਲ ਹੋਣ ਲੱਗ ਗਿਆ ਸੀ because Mayank attach ਹੋ ਚੁੱਕਾ ਸੀ ਆਰੂਸ਼ੀ ਨਾਲ, ਪਰ ਆਰੂਸ਼ੀ ਦਾ ਇਹ ਬਿਹੇਵ ਮਯੰਕ ਨੂੰ ਦੁੱਖ ਦੇ ਰਿਹਾ ਸੀ। ਮਯੰਕ ਦੀ ਗਲਤੀ ਕੀ ਸੀ? ਮਯੰਕ ਦਾ ਇਹ ਹੱਕ ਬਣਦਾ ਸੀ ਜਾਣਨ ਦਾ ਕਿ ਆਰੂਸ਼ੀ ਨੂੰ ਹੋਇਆ ਕੀ ਹੈ। ਆਰੂਸ਼ੀ ਦਾ ਹੱਕ ਬਣਦਾ ਸੀ ਮਯੰਕ ਨੂੰ ਦੱਸਣ ਦਾ ਕਿ ਪ੍ਰੋਬਲਮ ਕੀ ਹੈ, ਪਰ ਨਹੀਂ, ਆਰੂਸ਼ੀ ਨੇ ਮਯੰਕ ਨੂੰ ਨਹੀਂ ਦੱਸਿਆ। ਆਰੂਸ਼ੀ ਨੇ ਕਿਉਂ ਨਹੀਂ ਦੱਸਿਆ ਮਯੰਕ ਨੂੰ? ਵਾਈ? ਆਰੂਸ਼ੀ ਮਯੰਕ ਦੇ ਸਭ ਤੋਂ ਕਲੋਜ਼ ਸੀ। ਮਯੰਕ ਆਪਣੀ ਪਰਸਨਲ ਗੱਲਾਂ ਵੀ ਆਰੂਸ਼ੀ ਨਾਲ ਸ਼ੇਅਰ ਕਰਦਾ ਸੀ। ਮਯੰਕ ਆਪਣੀ ਸਾਰੀ ਗੱਲਾਂ ਹੀ ਆਰੂਸ਼ੀ ਨਾਲ ਸ਼ੇਅਰ ਕਰਦਾ ਸੀ, ਪਰ ਆਰੂਸ਼ੀ ਦਾ ਸੁਭਾਅ ਹੁਣ ਚੇਂਜ ਹੋ ਰਿਹਾ ਸੀ। ਤਾਂ ਇੱਕ ਦਿਨ ਮਯੰਕ ਨੇ ਗੁੱਸੇ 'ਚ ਆ ਕੇ ਉਸਨੂੰ ਮੈਸੇਜ ਕਰਦੇ ਹੋਏ ਕਿਹਾ, ਅਰਜੈਂਟ ਗੱਲ ਕਰਨੀ ਹੈ, ਕਾਲ ਕਰ, ਹਜੇ ਬਿਜ਼ੀ ਹਾਂ, ਬਾਅਦ 'ਚ ਕਰਦੀ ਹਾਂ। ਮਯੰਕ ਨੇ ਫਿਰ ਕਿਹਾ, ਆਰੂਸ਼ੀ ਕੀ ਹੋਇਆ ਤੈਨੂੰ? ਮੈਂ ਤੈਨੂੰ ਕਾਲ ਕਰਦਾ, ਤੂੰ ਕਾਲ ਪਿਕ ਨਹੀਂ ਕਰਦੀ, ਮੈਸੇਜ ਕਰਦਾ, ਮੈਸੇਜ ਸੀਨ ਨਹੀਂ ਕਰਦੀ, ਕੀ ਹੋਇਆ ਤੈਨੂੰ ਯਾਰ, ਗੱਲ ਤਾਂ ਕਰ। ਆਰੂਸ਼ੀ ਨੇ ਕਾਲ ਕੀਤੀ, ਹਾਂਜੀ ਬੋਲੋ। ਮਯੰਕ ਨੇ ਕਿਹਾ, ਆਰੂਸ਼ੀ ਕੀ ਹੋਇਆ ਤੈਨੂੰ? ਤੂੰ ਮੈਸੇਜ ਸੀਨ ਨਹੀਂ ਕਰਦੀ, ਕਾਲ ਨਹੀਂ ਕਰਦੀ, ਮੇਰੀ ਕੀ ਗਲਤੀ ਹੈ? ਮੈਥੋਂ ਕੁਝ ਗਲਤੀ ਹੋ ਗਈ ਦੱਸ, ਮੈਂ ਕੁਝ ਗਲਤ ਬੋਲਤਾ ਦੱਸ, ਮੈਂ ਸੌਰੀ ਮੰਗ ਲੈਂਦਾ ਜੇ ਮੈਥੋਂ ਕੋਈ ਗਲਤੀ ਹੋਈ, ਪਰ ਹੋਇਆ ਕੀ ਇਹ ਦੱਸ ਤਾਂ ਸਹੀ। ਨਹੀਂ ਨਹੀਂ ਯਾਰ, ਇੱਦਾਂ ਦੀ ਕੋਈ ਗੱਲ ਨਹੀਂ, ਬਸ ਯਾਰ ਘਰ ਦੇ ਕੰਮਾਂ 'ਚ ਬਿਜ਼ੀ ਹੁੰਦੀ ਹਾਂ, ਘਰ ਦੇ ਕੰਮਾਂ ਤੋਂ ਵਿਹਲ ਨਹੀਂ ਮਿਲਦੀ ਯਾਰ। ਇੰਨਾ ਕਹਿ ਕੇ ਆਰੂਸ਼ੀ ਨੇ ਫੋਨ ਬੰਦ ਕਰ ਦਿੱਤਾ। ਮਯੰਕ ਅਤੇ ਆਰੂਸ਼ੀ ਦਾ ਰਿਸ਼ਤਾ ਜੋ ਵਧੀਆ ਚੱਲ ਰਿਹਾ ਸੀ, ਉਹ ਇੱਕਦਮ ਹੁਣ ਖਤਮ ਹੋਣ ਦੀ ਕਗਾਰ 'ਤੇ ਆ ਗਿਆ ਸੀ। ਦੋਹਾਂ ਦਾ ਰਿਸ਼ਤਾ ਬਹੁਤ ਵਧੀਆ ਚੱਲ ਰਿਹਾ ਸੀ, ਪਰ ਆਰੂਸ਼ੀ ਇੱਦਾਂ ਚੇਂਜ ਹੋ ਜਾਏਗੀ ਸੋਚਿਆ ਨਹੀਂ ਸੀ। ਮਯੰਕ ਨੂੰ ਮੈਸੇਜ ਕਰ ਰਿਹਾ ਸੀ ਪਰ ਅੱਗੋਂ ਰਿਪਲਾਈ ਨਹੀਂ ਆਉਂਦਾ ਸੀ। ਮਯੰਕ ਨੂੰ ਬਲੀਵ ਨਹੀਂ ਹੋ ਰਿਹਾ ਸੀ ਕਿ ਆਰੂਸ਼ੀ ਇੱਦਾਂ ਕਰ ਸਕਦੀ ਹੈ, ਕਿਉਂਕਿ ਮਯੰਕ ਨੂੰ ਪਸੰਦ ਤਾਂ ਆਰੂਸ਼ੀ ਵੀ ਕਰਦੀ ਸੀ, ਪਰ ਹੁਣ ਕੀ ਹੋਇਆ ਸੀ?
ਮਯੰਕ ਨੇ ਵੀ ਹੁਣ ਮੈਸੇਜ ਕਾਲ ਕਰਨਾ ਬੰਦ ਕਰਤਾ ਸੀ। ਉਹ ਆਪਣੀ ਲਾਈਫ 'ਚ ਬਿਜ਼ੀ ਰਹਿਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਹ ਆਰੂਸ਼ੀ ਨੂੰ ਭੁਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਜਿਹਦੇ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ ਉਹਨੂੰ ਭੁਲਾਇਆ ਨਹੀਂ ਜਾ ਸਕਦਾ, ਉਹਨੂੰ ਭੁਲਾਉਣਾ ਬਹੁਤ ਔਖਾ ਹੁੰਦਾ। ਪਰ ਮਯੰਕ ਕੋਸ਼ਿਸ਼ ਕਰ ਰਿਹਾ ਸੀ। ਮਯੰਕ ਕੋਸ਼ਿਸ਼ ਕਰ ਰਿਹਾ ਸੀ ਕਿ ਆਪਣੀ ਜ਼ਿੰਦਗੀ 'ਚ ਵਿਅਸਤ ਰਹੇ, ਆਰੂਸ਼ੀ ਨੂੰ ਯਾਦ ਨਾ ਕਰੇ, ਪਰ ਮਯੰਕ ਦੇ ਹੱਥ ਵੱਸ ਕੁਝ ਨਹੀਂ ਸੀ। ਜਦ ਵੀ ਉਹ ਅੱਖਾਂ ਬੰਦ ਕਰਦਾ, ਆਰੂਸ਼ੀ ਦੀ ਤਸਵੀਰ ਉਹਦੇ ਸਾਹਮਣੇ ਆ ਜਾਂਦੀ, ਜਿਹ 'ਚ ਆਰੂਸ਼ੀ ਨੇ ਸੂਟ ਪਾਇਆ ਸੀ, ਵਾਲ ਖੁੱਲ੍ਹੇ ਛੱਡੇ ਸੀ, ਆਰੂਸ਼ੀ ਸੋਹਣੀ ਲੱਗਦੀ ਸੀ ਉਹ 'ਚ। ਮਯੰਕ ਜਦ ਵੀ ਅੱਖਾਂ ਬੰਦ ਕਰਦਾ, ਆਰੂਸ਼ੀ ਦੀ ਤਸਵੀਰ ਦੇਖ ਕੇ ਉਹ ਖੁਸ਼ ਹੋ ਜਾਂਦਾ ਅਤੇ ਉਸ ਤੋਂ ਅਗਲੇ ਪਲ ਉਹ ਰੋਣ ਲੱਗ ਜਾਂਦਾ। ਉਹ ਭੁਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਨਾ ਚਾਹੁੰਦੇ ਹੋਏ ਵੀ ਆਰੂਸ਼ੀ ਉਹਨੂੰ ਯਾਦ ਆਈ ਜਾਂਦੀ ਸੀ। ਅਤੇ ਉੱਧਰ ਆਰੂਸ਼ੀ ਵੀ ਅੱਜ ਕੱਲ੍ਹ ਗੁੱਸੇ ਗੁੱਸੇ ਰਹਿਣ ਲੱਗੀ ਸੀ। ਉਹਨੂੰ ਇੱਕ ਜੋਬ ਮਿਲ ਗਈ ਸੀ। ਉਹ ਸਵੇਰੇ ਜੋਬ 'ਤੇ ਜਾਂਦੀ ਅਤੇ ਸ਼ਾਮ ਨੂੰ ਘਰੇ ਆ ਕੇ ਘਰ ਦਾ ਕੰਮ ਕਰਦੀ ਸੀ, ਪਰ ਉਹ ਇਸ ਤਰ੍ਹਾਂ ਆਪਣੀ ਜ਼ਿੰਦਗੀ ਗੁਜ਼ਾਰਨਾ ਨਹੀਂ ਚਾਹੁੰਦੀ ਸੀ। ਉਹ ਆਪਣਾ ਸੁਪਨਾ ਪੂਰਾ ਕਰਨਾ ਚਾਹੁੰਦੀ ਸੀ। ਉਹ ਆਪਦੇ ਹਿਸਾਬ ਨਾਲ ਰਹਿਣਾ ਚਾਹੁੰਦੀ ਸੀ। ਆਰੂਸ਼ੀ ਦੇ ਪੇਰੈਂਟਸ ਸਟ੍ਰਿਕਟ ਤਾਂ ਸੀ, ਪਰ ਆਰੂਸ਼ੀ ਦੀ ਆਪਣੇ ਪਾਪਾ ਨਾਲ ਬਹੁਤ ਬਣਦੀ ਸੀ। ਇੱਕ ਦਿਨ ਆਰੂਸ਼ੀ ਨੇ ਆਪਣੇ ਪਾਪਾ ਨੂੰ ਕਿਹਾ, ਪਾਪਾ, ਪਾਪਾ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਆਰੂਸ਼ੀ ਦੇ ਪਾਪਾ, ਹਾਂ ਪੁੱਤ, ਬੋਲ। ਪਾਪਾ, ਤੁਹਾਨੂੰ ਪਤਾ ਨਾ ਮੈਨੂੰ ਫੈਸ਼ਨ ਡਿਜ਼ਾਇਨਿੰਗ ਦਾ ਕਿੰਨਾ ਸ਼ੌਂਕ ਆ ਅਤੇ ਮੈਂ ਫੈਸ਼ਨ ਡਿਜ਼ਾਇਨਿੰਗ 'ਚ ਆਪਣਾ ਕਰੀਅਰ ਬਣਾਉਣਾ ਚਾਹੁੰਦੀ ਹਾਂ ਅਤੇ ਇਹਦਾ ਮੈਂ ਕੋਰਸ ਕਰਨਾ ਚਾਹੁੰਦੀ ਹਾਂ। ਹਾਂ ਪੁੱਤ, ਕਰ ਲੈ, ਕੋਈ ਗੱਲ ਨਹੀਂ, ਆਪਾਂ ਕੱਲ੍ਹ ਹੀ ਜਾ ਕੇ ਕਾਲਜ ਪਤਾ ਕਰ ਆਉਂਦੇ ਹਾਂ। ਆਰੂਸ਼ੀ, ਨਹੀਂ ਪਾਪਾ, ਇੱਥੇ ਕਾਲਜ 'ਚ ਉਹ ਕੋਰਸ ਹੈ ਨਹੀਂ ਗਾ, ਮਤਲਬ ਹੈਗਾ ਇੱਥੇ ਪਰ ਸੋਰਸ ਘੱਟ ਹੈ। ਉਹਦੇ ਪਾਪਾ, ਫਿਰ ਕਿਵੇਂ ਕਰਨਾ? ਆਰੂਸ਼ੀ, ਦਰਅਸਲ ਪਾਪਾ, ਮੈਂ ਸੋਚਦੀ ਸੀ ਕਿ ਮੈਂ ਚੰਡੀਗੜ੍ਹ ਸ਼ਿਫਟ ਹੋ ਜਾਂ, ਉੱਥੇ ਸਾਨੀਆ ਵੀ ਹੈਗੀ ਹੈ ਅਤੇ ਉੱਥੇ ਕਾਲਜ ਦੇ ਨਾਲ ਹੋਸਟਲ ਵੀ ਹੈ ਅਤੇ ਮੈਂ ਸਾਨੀਆ ਨਾਲ ਹੋਸਟਲ ਸ਼ੇਅਰ ਕਰ ਲੂੰਗੀ। ਆਰੂਸ਼ੀ ਦੇ ਪਾਪਾ ਇਹ ਸੁਣ ਕੇ ਥੋੜ੍ਹਾ ਹੈਰਾਨ ਹੋਏ, ਕਿਉਂਕਿ ਆਰੂਸ਼ੀ ਨੇ ਚੰਡੀਗੜ੍ਹ ਜਾਣ ਦੀ ਗੱਲ ਕੀਤੀ ਸੀ, ਮਤਲਬ ਘਰ ਤੋਂ ਦੂਰ ਜਾਣ ਦੀ ਗੱਲ ਕੀਤੀ ਸੀ। ਆਰੂਸ਼ੀ ਦੇ ਪਾਪਾ ਉੱਥੋਂ ਉੱਠ ਕੇ ਚਲੇ ਗਏ ਬਿਨਾਂ ਕੋਈ ਜਵਾਬ ਦਿੱਤੇ। ਆਰੂਸ਼ੀ, ਪਾਪਾ, ਪਾਪਾ, ਅੱਛਾ ਸੌਰੀ, ਨਹੀਂ ਜਾਂਦੀ, ਜੋ ਕਰਨਾ ਮੈਂ ਇੱਥੇ ਕਰ ਲੂੰਗੀ।
ਪਰ ਆਰੂਸ਼ੀ ਦੇ ਪਾਪਾ ਨੇ ਬਿਨਾਂ ਕੁਝ ਬੋਲੇ ਉੱਥੋਂ ਚਲੇ ਗਏ। ਆਰੂਸ਼ੀ ਫਿਰ ਸੈਡ ਹੋ ਗਈ ਤੇ ਆਪਣੀ ਨਾਰਮਲ ਲਾਈਫ ਫਿਰ ਤੋਂ ਜਿਉਣ ਲੱਗ ਗਈ। ਉਹ ਰੋਜ਼ ਸਵੇਰੇ ਉੱਠ ਕੇ ਕੰਮ 'ਤੇ ਜਾਂਦੀ ਤੇ ਸ਼ਾਮ ਨੂੰ ਘਰੇ ਆ ਕੇ ਘਰ ਦਾ ਕੰਮ ਕਰਦੀ। ਇੱਦਾਂ ਕਰਦੇ ਕਰਦੇ ਇੱਕ ਸਾਲ ਬੀਤ ਚੁੱਕਾ ਸੀ। ਆਰੂਸ਼ੀ ਤੇ ਮਯੰਕ ਦੋਨੋਂ ਅਲੱਗ-ਅਲੱਗ ਹੋ ਕੇ ਅਲੱਗ-ਅਲੱਗ ਜ਼ਿੰਦਗੀ ਜਿਉ ਰਹੇ ਸੀ। ਆਰੂਸ਼ੀ ਤੇ ਮਯੰਕ ਨੂੰ ਹੁਣ ਦੋਵਾਂ ਨੂੰ ਗੱਲ ਕਰੇ ਨੂੰ ਇੱਕ ਸਾਲ ਹੋ ਚੁੱਕਾ ਸੀ ਤੇ ਆਰੂਸ਼ੀ ਆਪਣੀ ਲਾਈਫ ਵੱਲ ਧਿਆਨ ਦੇਣ ਲੱਗ ਗਈ ਸੀ। ਉਹਨੂੰ ਮਯੰਕ ਦੀ ਯਾਦ ਤੱਕ ਨਹੀਂ ਆਉਂਦੀ ਸੀ, ਪਰ ਮਯੰਕ ਅੱਜ ਵੀ ਉੱਥੇ ਖੜ੍ਹਾ ਸੀ। ਮਯੰਕ ਉਹਨੂੰ ਭੁਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਨਾ ਚਾਹੁੰਦੇ ਵੀ ਆਰੂਸ਼ੀ ਉਹਨੂੰ ਯਾਦ ਆਉਂਦੀ ਸੀ। ਮਯੰਕ ਉਹਦੇ WhatsApp status ਦੇਖਦਾ ਸੀ। ਮਯੰਕ ਕੋਲ ਉਹਦਾ ਨੰਬਰ ਹਜੇ ਤੱਕ ਵੀ ਸੀ। ਵੀ ਆਰੂਸ਼ੀ ਆਪਣੀ ਫੋਟੋ WhatsApp 'ਤੇ ਪਾਉਂਦੀ, ਮਯੰਕ ਵੀ ਉਹਨੂੰ ਸੇਵ ਕਰਕੇ ਰੱਖਦਾ ਅਤੇ ਬਾਰ-ਬਾਰ ਦਿਨ 'ਚ ਕਈ ਵਾਰ ਆਰੂਸ਼ੀ ਦੀ ਫੋਟੋ ਦੇਖਦਾ ਰਹਿੰਦਾ ਕਿ ਸ਼ਾਇਦ ਇੱਦਾਂ ਨਹੀਂ ਹੋਣਾ ਚਾਹੀਦਾ ਸੀ। ਕਿਉਂ ਕਿਉਂ ਆਰੂਸ਼ੀ ਕਿਉਂ? ਕਦੇ ਕਦੇ ਮਯੰਕ ਉਹਦੀ ਤਸਵੀਰਾਂ ਦੇਖਦਾ ਰਹਿੰਦਾ, ਕਦੇ ਕਦੇ ਉਹਨੂੰ ਯਾਦ ਕਰਕੇ ਕੋਈ ਕਵਿਤਾ ਲਿਖ ਲੈਂਦਾ, ਪਰ ਮਯੰਕ ਇੱਦਾਂ ਨਹੀਂ ਚਾਹੁੰਦਾ ਸੀ। ਨਹੀਂ ਹੋ ਰਿਹਾ ਸੀ ਮਯੰਕ ਤੋਂ। ਮਯੰਕ ਤਾਂ ਸੱਚਾ ਸੀ ਨਾ, ਉਹਨੂੰ ਪਿਆਰ ਵੀ ਕਰਦਾ ਸੀ, ਉਹਨੂੰ ਅੰਡਰਸਟੈਂਡ ਵੀ ਕਰਦਾ ਸੀ, ਪਰ ਫਿਰ ਵੀ ਆਰੂਸ਼ੀ ਨੇ ਮਯੰਕ ਬਾਰੇ ਬਿਲਕੁਲ ਨਹੀਂ ਸੋਚਿਆ।